ਸ਼ੋਮੀ ਨੇ ਫਰਿੱਜ ਤੋਂ ਸਿੱਧਾ ਛਾਲ ਮਾਰ ਦਿੱਤੀ। ਉਸ ਨੂੰ ਆਪਣੀ ਛਾਲ ਤੇ ਭਰੋਸਾ ਤਾਂ ਨਹੀਂ ਸੀ, ਪਰ ਇੱਕ ਸਨਾਈਪਰ ਜੋ ਹਜ਼ਾਰਾਂ ਮੀਟਰ ਦੂਰ ਸੀ, ਨੇ ਤੁਰੰਤ ਗੋਲੀ ਚਲਾਈ। ਸ਼ੁਕਰ ਹੈ ਗੋਲੀ ਉਸ ਦੀ ਪਿੱਠ ਨੂੰ ਛੂਹ ਕੇ ਲੰਘ ਗਈ ਤੇ ਉਹ ਸੇਫ ਜਗ੍ਹਾ ਤੇ ਪਹੁੰਚ ਗਈ। ਥੱਲੇ ਡਿੱਗਣ ਕਰਕੇ ਉਸ ਦੇ ਸਰੀਰ 'ਚ ਦਰਦ ਹੋ ਰਿਹਾ ਸੀ, ਪਰ ਫਿਰ ਵੀ ਉਹ ਸੋਫੇ ਹੇਠ ਪਈ ਛੋਟੀ ਪਿਸਤੌਲ ਚੁੱਕਣਾ ਚਾਹੁੰਦੀ ਸੀ, ਪਰ ਉਹ ਥੋੜ੍ਹੀ ਦੂਰ ਸੀ, ਉੱਥੋਂ ਤੱਕ ਉਸ ਦਾ ਹੱਥ ਨਹੀਂ ਪਹੁੰਚ ਰਿਹਾ ਸੀ। ਇਸ ਲਈ ਸ਼ੋਮੀ ਨੇ ਜਲਦੀ ਨਾਲ ਸੋਫਾ ਉਠਾ ਲਿਆ, ਪਰ ਜਦੋਂ ਉਸਨੇ ਵੇਖਿਆ ਤਾਂ ਜੋ ਨਜ਼ਾਰਾ ਸਾਹਮਣੇ ਆਇਆ, ਉਹ ਦੇਖ ਕੇ ਉਹ ਹੈਰਾਨ ਰਹਿ ਗਈ, ਕਿਉਂਕਿ ਸੋਫੇ ਦੇ ਹੇਠਾਂ ਇੱਕ ਸਨਾਈਪਰ ਗਨ ਲੁਕਾਈ ਹੋਈ ਸੀ। ਦੂਜੇ ਪਾਸੇ ਅਸਲੀ ਸਨਾਈਪਰ ਨੇ ਫਿਰ ਆਪਣੀ ਰਾਈਫਲ 'ਤੇ ਗੋਲੀ ਭਰੀ ਤੇ ਜ਼ੂਮ ਕਰਕੇ ਟਾਰਗੇਟ ਵੇਖਣ ਦੀ ਕੋਸ਼ਿਸ਼ ਕੀਤੀ, ਪਰ ਜਦ ਉਸਨੇ ਦੇਖਿਆ ਸ਼ੋਮੀ ਸਿੱਧਾ ਉਸਦੀ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਰਹੀ ਸੀ। ਇੱਕ ਗੋਲੀ ਚੱਲਣ ਦੀ ਆਵਾਜ਼ ਆਈ ਤੇ ਸਨਾਈਪਰ ਨੂੰ ਗੋਲੀ ਲੱਗੀ, ਉਹ ਉਸੇ ਥਾਂ ਮਰ ਗਿਆ। ਪਰ ਸਵਾਲ ਇਹ ਸੀ ਕਿ ਸ਼ੋਮੀ ਦੇ ਪਿੱਛੇ ਕੌਣ ਪਿਆ ਹੋਇਆ ਸੀ। ਅਸਲ 'ਚ ਕੁਝ ਦਿਨ ਪਹਿਲਾਂ ਸ਼ੋਮੀ ਦੇ ਚਾਚਾ ਨੇ ਅਚਾਨਕ ਆਤਮ ਹੱਤਿਆ ਕਰ ਲਈ ਸੀ, ਪਰ ਜਦ ਸ਼ੋਮੀ ਨੇ ਉਹਨਾਂ ਦੇ ਸਰੀਰ ਨੂੰ ਵੇਖਿਆ ਤਾਂ ਉਸ ਨੂੰ ਕੁਝ ਅਜੀਬ ਲੱਗਿਆ, ਕਿਉਂਕਿ ਉਸਦੇ ਚਾਚੇ ਦੇ ਗਲੇ ਤੇ ਕੱਟ ਦੇ ਨਿਸ਼ਾਨ ਸੀ। ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਬਿਲਡਿੰਗ ਦੇ ਸਿਕਿਉਰਿਟੀ ਕੈਮਰੇ ਦੀ ਜਾਂਚ ਕਰ ਲਈ ਹੈ ਤੇ ਉਸ ਵਕਤ ਘਰ ਵਿੱਚ ਹੋਰ ਕੋਈ ਨਹੀਂ ਸੀ, ਇਸ ਕਰਕੇ ਉਹਨਾਂ ਨੇ ਮਰਡਰ ਦੀ ਸੰਭਾਵਨਾ ਨੂੰ ਰੱਦ ਕਰ ਦਿੱਤਾ। ਪਰ ਉਸੇ ਸਮੇਂ ਸ਼ੋਮੀ ਦੀ ਨਜ਼ਰ ਚਾਚੇ ਦੀ ਲੱਤ ਉੱਤੇ ਬਣੇ ਟੈਟੂ ਤੇ ਪਈ। ਉਸ ਟੈਟੂ ਦਾ ਮਤਲਬ ਸੀ ਕਿ ਲੋਕਾਂ ਦੀ ਹੱਤਿਆ ਵਿੱਚ ਮਦਦ ਕਰਨੀ। ਉੱਥੋਂ ਸ਼ੋਮੀ ਨੂੰ ਸ਼ੱਕ ਹੋਇਆ ਕਿ ਚਾਚੇ ਦੀ ਮੌਤ ਦੇ ਪਿੱਛੇ ਕੋਈ ਵੱਡਾ ਰਾਜ਼ ਹੋ ਸਕਦਾ ਹੈ। ਉਸ ਨੂੰ ਯਾਦ ਆਇਆ ਜਦ ਆਖਰੀ ਵਾਰ ਉਸ ਦਾ ਚਾਚਾ ਉਸ ਨੂੰ ਮਿਲਣ ਆਇਆ ਸੀ ਤਾਂ ਤਾਂ ਉਸ ਦੇ ਚਾਚੇ ਨੇ ਉਸ ਦੀ ਸਿਕਿਉਰਿਟੀ ਲਈ ਉਸ ਦੇ ਹੋਸਟਲ ਵਿੱਚ ਕਈ ਜਾਲ ਲਗਵਾ ਦਿੱਤੇ ਸਨ। ਉਦੋਂ ਸ਼ੋਮੀ ਨੇ ਮਜ਼ਾਕ ਵਿੱਚ ਕਿਹਾ ਕਿ ਪੰਜਵੀਂ ਮੰਜ਼ਿਲ ਤੇ ਕਿਹੜਾ ਚੋਰ ਆਵੇਗਾ, ਪਰ ਚਾਚੇ ਨੇ ਕੋਈ ਜਵਾਬ ਨਹੀਂ ਦਿੱਤਾ। ਉਲਟਾ ਉਸਨੇ ਇੱਕ ਲੋਹੇ ਦੀ ਅਲਮਾਰੀ ਵੀ ਦਿੱਤੀ। ਉਹਨੇ ਕਿਹਾ ਜੇ ਕਦੇ ਹਮਲਾ ਹੋ ਜਾਵੇ ਤਾਂ ਉਹ ਉਸ ਵਿੱਚ ਛੁਪ ਜਾਵੇ, ਕਿਉਂਕਿ ਉਹ ਅਲਮਾਰੀ ਨੂੰ ਗੋਲੀ ਵੀ ਨਹੀਂ ਤੋੜ ਸਕਦੀ। ਉਦੋਂ ਸ਼ਾਓਮੀ ਨੂੰ ਚਾਚੇ ਦੀ ਗੱਲਾਂ ਥੋੜ੍ਹੀਆਂ ਅਜੀਬ ਲੱਗੀਆਂ ਸਨ, ਪਰ ਹੁਣ ਸਾਰਾ ਕੁਝ ਸਮਝ ਆਉਣ ਲੱਗਿਆ ਸੀ। ਚਾਚੇ ਦੀ ਮੌਤ ਦੇ ਪਿੱਛੇ ਸੱਚਮੁੱਚ ਕੋਈ ਵੱਡਾ ਰਾਜ਼ ਲੁਕਿਆ ਹੋਇਆ ਸੀ। ਚਾਚੇ ਦੇ ਅੰਤਿਮ ਸੰਸਕਾਰ ਤੋਂ ਬਾਅਦ ਸ਼ਾਓਮੀ ਘਰ ਵਾਪਸ ਆ ਗਈ। ਉਹ ਚਾਚੇ ਨਾਲ ਬਿਤਾਏ ਪਲਾਂ ਨੂੰ ਯਾਦ ਕਰ ਰਹੀ ਸੀ ਤੇ ਹੌਲੀ-ਹੌਲੀ ਆਪਣੇ ਦੁੱਖ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੀ ਸੀ। ਇਸ ਦੌਰਾਨ ਉਸ ਦਾ ਇੱਕ ਦੋਸਤ ਜੈਕ ਉਸ ਨੂੰ ਮਿਲਣ ਆਇਆ। ਸ਼ਾਓਮੀ ਦਾ ਦੁੱਖ ਦੇਖ ਕੇ ਜੈਕ ਨੂੰ ਸਮਝ ਨਹੀਂ ਆਇਆ ਕਿ ਉਹ ਕਿਵੇਂ ਉਸ ਦਾ ਸਾਥ ਦੇਵੇ। ਉਹ ਚੁੱਪਚਾਪ ਉਸ ਦਾ ਘਰ ਸਾਫ਼ ਕਰਨ ਲੱਗ ਪਿਆ। ਤਦ ਅਲਮਾਰੀ ਤੇ ਲੱਗੇ ਖੂਨ ਦੇ ਧੱਬਿਆਂ ਨੇ ਉਸ ਦਾ ਧਿਆਨ ਖਿੱਚਿਆ। ਜਿਗਿਆਸਾ ਦੇ ਨਾਲ ਜੈਕ ਨੇ ਅਲਮਾਰੀ ਖੋਲ੍ਹੀ ਤੇ ਅੰਦਰ ਇੱਕ ਮੋਬਾਈਲ ਫੋਨ ਨਿਕਲਿਆ। ਉਸਨੇ ਤੁਰੰਤ ਉਹ ਫੋਨ ਸ਼ਾਓਮੀ ਨੂੰ ਦੇ ਦਿੱਤਾ। ਜਦੋਂ ਸ਼ਾਓਮੀ ਨੇ ਮੋਬਾਈਲ ਫੋਨ ਦੇਖਿਆ ਤਾਂ ਉਸ ਤੇ ਇੱਕ ਬੈਂਕ ਦਾ ਮੈਸੇਜ ਆਇਆ ਹੋਇਆ ਸੀ ਤੇ ਉਸ ਮੈਸੇਜ ਦੀ ਜਾਣਕਾਰੀ ਨੇ ਦੋਵਾਂ ਨੂੰ ਹਿਲਾ ਕੇ ਰੱਖ ਦਿੱਤਾ।